ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ ਜੀ। ਅੱਜ ਲਓ ਜੀ, ਫਿਰ ਇੱਕ ਨਵੀਂ ਲੈ ਕੇ ਆਏ ਹਾਂ ਕਲੈਕਸ਼ਨ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਸਿਲਕ ਪਸ਼ਮੀਨੇ ਤੇ ਰਹਿਣ ਵਾਲੀ ਆ ਜੀ, ਤੇ COTRIZE ਦੇ ਲੈ ਕੇ ਆਏ ਤੁਹਾਡੇ ਵਾਸਤੇ ਸੂਟ, ਤੇ ਬਹੁਤ ਹੀ ਸੋਹਣੇ ਜਿਹੇ ਸਟੱਫ ਦੇ ਵਿੱਚ ਰਹਿਣ ਵਾਲੇ COTRIZE ਦੇ ਸੂਟ ਤੇ ਸਿਲਕ ਪਸ਼ਮੀਨੇ ਦੇ ਕਲਰ ਵੀ ਬੜੇ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਸਾਡੇ ਕੋਲ ਸਿਲਕ ਪਸ਼ਮੀਨਾ ਆ ਚੁੱਕਿਆ ਜੀ। ਜੈਨੂਅਨ ਪ੍ਰਾਈਸ ਦੇ ਵਿੱਚ ਦਵਾਂਗੇ ਤੁਹਾਨੂੰ ਇਹ ਵਾਲੇ ਸੂਟ ਜੀ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕਵੈਸਟ ਹੈ ਕਿ ਜੋ ਮੇਰੇ ਨਾਲ ਪਹਿਲੀ ਵਾਰ ਜੁੜ ਰਹੀ ਆ, ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਤੁਹਾਨੂੰ ਜਲਦੀ ਤੋਂ ਜਲਦੀ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਜੀ। ਲਓ ਜੀ, ਜੇਕਰ ਤੁਸੀਂ ਮੇਰੀ ਸ਼ਾਪ ਤੇ ਆਣਾ ਤਾਂ ਤੁਸੀਂ ਮੇਰੀ ਸ਼ਾਪ ਤੇ ਪਹੁੰਚ ਸਕਦੇ ਹੋ ਜੀ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ ਤੇ ਬੁਢਲਾਡਾ ਜਦੋਂ ਤੁਸੀਂ ਐਂਟਰ ਹੁੰਦੇ ਆ ਤੇ ਸਾਹਮਣੇ ਆਈਟੀਆਈ ਆਂਦੀ, ਆਈਟੀਆਈ ਤੋਂ ਸਾਹਮਣੇ ਤੁਸੀਂ ਓਵਰ ਬ੍ਰਿਜ ਪੁਲ ਬਣਿਆ ਹੋਇਆ ਜੀ, ਉਹ ਪੁਲ ਚੜ੍ਹਨਾ ਹੈ। ਜਦੋਂ ਤੁਸੀਂ ਪੁਲ ਚੜ੍ਹ ਕੇ ਤਾਂ ਜਦੋਂ ਤੁਸੀਂ ਪੁਲ ਉਤਰੋਗੇ ਤਾਂ ਉਹਦੀ ਲੈਫਟ ਸਾਈਡ ਵਾਪਸ ਆਉਂਗੇ ਤੇ ਫਸਟ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਲਾਸਟ ਤੇ। ਤੇ ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਜੀ ਪੁਲ ਦੇ ਨਾਲ ਨਾਲ, ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ ਹੈ ਉਹਦੇ ਵਿੱਚ ਸਾਡੀ ਐਂਟਰ ਕਰਕੇ ਸ਼ਾਪ ਹੈ ਲਾਸਟ ਤੇ। ਲਓ ਜੀ, ਸੂਟ ਵੀਡੀਓ ਲੱਗੇ ਸਟਾਰਟ ਕਰਨ ਜੀ। ਸਭ ਤੋਂ ਪਹਿਲਾਂ ਮੈਂ ਦਿਖਾਉਂਗੀ ਸਿਲਕ ਪਸ਼ਮੀਨਾ। ਚੈੱਕ ਕਰੋ ਜੀ, ਡਬਲ ਟੋਨ ਦਾ ਸਿਲਕ ਪਸ਼ਮੀਨਾ ਰਹਿਣਾ, ਭਪਿੰਦਰਾ ਬ੍ਰਾਂਡ ਦਾ ਰਹਿਣ ਵਾਲਾ ਜੀ। ਲਓ ਜੀ, ਚੈੱਕ ਕਰੋ ਜੀ, ਦੇਖ ਸਕਦੇ ਹੋ ਤੁਸੀਂ ਇਹਦੀ ਡਬਲ ਟੋਨ, ਗ੍ਰੀਨ ਤੇ ਬਰਾਊਨ ਦੀ ਡਬਲ ਟੋਨ ਰਹਿਣ ਵਾਲੀ ਹੈ ਜੀ। ਦੇਖੋ, ਬਹੁਤ ਸੋਹਣਾ ਕਲਰ ਰਹਿਣਾ ਜੀ ਇਹ ਵਾਲਾ। ਪ੍ਰਾਈਸ ਦੇਵਾਂਗੇ ਸਿਰਫ ਜੈਨੂਅਨ ਨੌ ਸੌ ਰੁਪਏ ਦਾ ਤੁਹਾਨੂੰ ਦਵਾਂਗੇ ਸੂਟ, ਭਪਿੰਦਰਾ ਬ੍ਰਾਂਡ ਦਾ ਸਿਲਕ ਪਸ਼ਮੀਨਾ ਜੀ। ਠੀਕ ਹੈ ਜੀ, ਚੈੱਕ ਕਰੋ, ਬਹੁਤ ਸੋਹਣਾ ਸੂਟ ਰਹਿਣ ਵਾਲਾ, ਕਲਰ ਬਹੁਤ ਪਿਆਰਾ ਜੀ। ਠੀਕ ਹੈ ਜੀ, ਦੇਖੋ ਕਲਰ ਚੈੱਕ ਕਰੋ ਜੀ। ਬਾਕੀ ਇਹਦੀ ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਅਗਲ ਇਹ ਫਾ ਇਹਦੀ ਡਬਲ ਟੋਨ ਵੀ ਦੇਖ ਸਕਦੇ ਹੋ। ਇਹ ਇਹਦੀ ਬੈਕ ਆ ਜੀ, ਦੇਖੋ ਐਦਾਂ ਦੀ ਇਹਦੀ ਆਉਣੀ ਹੈ ਬੈਕ। ਬਹੁਤ ਸੋਹਣਾ ਕਲਰ ਰਹਿਣ ਵਾਲਾ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ ਨੌ ਸੌ ਰੁਪਏ। ਲਓ ਜੀ, ਇਹ ਆਊਗਾ ਜੀ ਭਪਿੰਦਰਾ ਦਾ ਮਿਸ਼ਨ ਟੂ ਸਿਲਕ ਪਸ਼ਮੀਨਾ। ਇਹ ਥੋੜਾ ਜਿਹਾ ਇਸ ਤੋਂ ਵੀ ਵੱਧ ਹਾਈ ਕੁਆਲਿਟੀ ਦਾ ਰਹਿਣ ਵਾਲਾ ਜੀ। ਇਹ ਤੁਹਾਨੂੰ ਸਾਢੇ ਨੌ ਸੌ ਦਾ ਪੈਣਾ। ਠੀਕ ਹੈ, ਚੈੱਕ ਕਰੋ ਜੀ ਇਹਦਾ ਸਟੱਫ, ਇਹਦੀ ਸ਼ਾਈਨਿੰਗ, ਠੀਕ ਹੈ ਜੀ, ਟੋਨ। ਠੀਕ ਹੈ ਜੀ, ਟੋਨ ਦੇਖ ਸਕਦੇ ਹੋ ਬੈਕ ਤੋਂ ਸੇਮ ਐਦਾਂ ਦੀ ਟੋਨ ਹੀ ਆਣੀ ਆ। ਦੇਖੋ ਜੀ, ਡਬਲ ਟੋਨ ਰਹਿਣੀ ਆ। ਦੇਖੋ ਜੀ, ਚੈੱਕ ਕਰੋ ਜੀ, ਇਹ ਥੋੜਾ ਜਿਹਾ ਹਾਈ ਕੁਆਲਿਟੀ ਦਾ ਸਟੱਫ ਹੈ। ਇਹ ਸਾਢੇ ਨੌ ਸੌ ਦਾ ਸੂਟ ਪੈਣਾ ਤੁਹਾਨੂੰ, ਮਿਸ਼ਨ ਟੂ ਭਵਿੰਦਰਾ ਦਾ ਸਿਲਕ ਪਸ਼ਮੀਨਾ। ਠੀਕ ਹੈ ਜੀ, ਦੇਖੋ ਕਲਰ ਦੇਖੋ ਜੀ, ਕਿੰਨਾ ਪਿਆਰਾ ਕਲਰ ਹੈ। ਟੋਨ ਦੇਖੋ ਜੀ ਇਹਦੀ, ਬਹੁਤ ਸੋਹਣੀ ਟੋਨ ਰਹਿਣ ਵਾਲੀ ਹੈ। ਸਾਰੇ ਕਲਰ ਬੜੇ ਪਿਆਰੇ ਜੀ, ਨਿਊ ਜੇ ਕਲਰ ਸ਼ੇਡ ਆਉਣ ਵਾਲੇ ਆ ਜੀ ਇਹ 'ਚ। ਲਓ ਜੀ, ਇਹਦੇ ਵਿੱਚ ਇੱਕ ਮਿਲੂਗਾ ਤੁਹਾਨੂੰ ਮਿਸ਼ਨ ਟੂ ਦਾ ਹੀ ਭਪਿੰਦਰਾ ਦਾ ਮਹਿਰੂਨ ਕਲਰ ਦੇ ਵਿੱਚ। ਲਓ, ਇਹਦੀ ਪ੍ਰਾਈਸ ਰਹਿਣੀ ਹੈ ਜੀ ਸਾਢੇ ਨੌ ਸੌ ਰੁਪਏ। ਦੇਖੋ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਸਟੱਫ ਚੈੱਕ ਕਰੋ ਜੀ, ਸ਼ਾਈਨਿੰਗ ਚੈੱਕ ਕਰੋ, ਬਹੁਤ ਸੋਹਣਾ ਰਹਿਣ ਵਾਲਾ ਸੂਟ। ਠੀਕ ਹੈ ਜੀ, ਮਹਿਰੂਨ ਕਲਰ ਦੇ ਵਿੱਚ ਆਣਾ ਇਹ।
ਲਓ ਜੀ, ਬਾਕੀ ਅਸੀਂ ਵਰਕ ਕਰਕੇ ਵੀ ਲੈ ਕੇ ਆਉਂਦੇ ਰਹਿੰਦੇ ਹਾਂ ਜੀ ਸਿਲਕ ਪਸ਼ਮੀਨਾ। ਦੇ ਕਈਆਂ ਮੇਰੀਆਂ ਭੈਣਾਂ ਨੂੰ ਪਲੇਨ ਚਾਹੀਦਾ ਹੁੰਦਾ, ਤੁਸੀਂ ਪਲੇਨ ਲੈ ਸਕਦੇ ਹੋ। ਬਹੁਤ ਸੋਹਣੇ ਕਲਰਾਂ ਦੇ ਵਿੱਚ ਰਹਿਣ ਵਾਲਾ। ਲਓ ਜੀ, ਅਗਲਾ ਦੇਖੋ ਜੀ, ਚੈੱਕ ਕਰੋ, ਇਹ ਵੀ ਆਊਗਾ ਜੀ ਮਿਸ਼ਨ ਟੂ ਦੇ ਵਿੱਚ ਭੁਪਿੰਦਰਾ ਦਾ, ਠੀਕ ਹੈ। ਇਹਦੀ ਟੋਨ ਚੈੱਕ ਕਰੋ, ਰੈੱਡ, ਮਹਿਰੂਨ ਤੇ ਗ੍ਰੀਨ ਦੀ ਟੋਨ ਹੈ ਜੀ। ਦੇਖੋ ਜੀ, ਟੋਨ ਚੈੱਕ ਕਰੋ ਜੀ ਇਹਦੀ, ਬਹੁਤ ਸੋਹਣਾ ਸਿਲਕ ਪਸ਼ਮੀਨਾ ਰਹਿਣ ਵਾਲਾ ਜੀ, ਠੀਕ ਹੈ ਜੀ। ਸਟੱਫ ਵੀ ਬਹੁਤ ਫਾਈਨ ਹੈ ਤੇ ਬਣਿਆ ਹੋਇਆ ਸੂਟ ਵੀ ਬਹੁਤ ਸੋਹਣਾ ਲੱਗਦਾ, ਠੀਕ ਹੈ ਜੀ। ਇਸ ਤੋਂ ਅੱਗੇ ਚੈੱਕ ਕਰੋ ਜੀ, ਲਓ ਇਹ ਆਊਗਾ ਜੀ ਮੈਜੈਂਟਾ ਸ਼ੇਡ ਦੇ ਵਿੱਚ, ਠੀਕ ਹੈ। ਇਹਦੀ ਟੋਨ ਦੇਖ ਸਕਦੇ ਹੋ, ਇਹਦੀ ਪ੍ਰਾਈਸ ਰਹਿਣੀ ਆ ਜੀ ਸਿਰਫ ਨੌ ਸੌ ਰੁਪਏ। ਲਓ, ਇਹਦੀ ਬੈਕ ਹੈਗੀ ਇਦਾਂ ਦੀ, ਠੀਕ ਹੈ ਜੀ, ਬੈਕ ਹੈ, ਇਹਦਾ ਫਰੰਟ ਹੈ। ਬਹੁਤ ਸੋਹਣਾ ਰਹਿਣ ਵਾਲਾ ਜੀ, ਇਹ ਪ੍ਰਾਈਸ ਦੇ ਰਹੇ ਸਿਰਫ ਸਾਨੂੰ ਨੌ ਸੌ ਰੁਪਏ, ਠੀਕ ਹੈ ਜੀ। ਇਹ ਲਓ ਜੀ ਔਰੰਜ, ਔਰੰਜ ਤੇ ਮੈਜੈਂਟਾ ਸ਼ੇਡ ਦੇ ਵਿੱਚ ਚੈੱਕ ਕਰੋ ਜੀ, ਔਰੰਜ ਮੈਜੈਂਟਾ ਸ਼ੇਡ ਆ ਜੀ। ਦੇਖੋ ਜੀ, ਚੈੱਕ ਕਰੋ ਜੀ, ਇਹ ਇਧਰੋਂ ਮੈਜੈਂਟਾ ਸ਼ੇਡ ਆਣਾ, ਇਧਰੋਂ ਹੀ ਆਉਣਾ ਔਰੰਜ ਸ਼ੇਡ, ਠੀਕ ਹੈ ਜੀ। ਬਹੁਤ ਸੋਹਣੇ ਕਲਰਾਂ ਦੇ ਵਿੱਚ ਰਹਿਣ ਵਾਲਾ ਜੀ। ਅਗਲਾ ਦੇਖੋ ਜੀ, ਲਓ ਇਹ ਵੀ ਚੈੱਕ ਕਰੋ, ਇਹ ਪਿੰਕ ਤੇ ਪਿਸਤਾ ਦੀ ਡਬਲ ਟੋਨ ਹੈ ਜੀ, ਠੀਕ ਹੈ। ਕੰਨੀ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਕੰਨੀ ਤੋਂ ਤੁਹਾਨੂੰ ਅੰਦਾਜ਼ਾ ਲੱਗ ਜਾਣਾ ਵੀ ਆਹ ਦੋ ਸ਼ੇਡ ਇਹਦੇ ਵਿੱਚ ਬਣੇ ਹੋਏ ਆ, ਠੀਕ ਹੈ ਜੀ। ਲਓ ਚੈੱਕ ਕਰੋ ਜੀ, ਇਹ ਬੈਕ ਹੈ ਇਹਦੀ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਬਹੁਤ ਜ਼ਿਆਦਾ ਪਿਆਰਾ। ਲਓ ਜੀ, ਇਹ ਆਊਗਾ ਜੀ ਬਲੂ, ਠੀਕ ਹੈ। ਇਹ ਆਊ ਜੀ ਬਲੂ ਦੇ ਵਿੱਚ, ਇਹ ਵੀ ਡਬਲ ਟੋਨ ਦੇ ਵਿੱਚ ਰਹਿਣਾ, ਚੈੱਕ ਕਰੋ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ, ਮੋਰ ਪੰਖੀਆ ਜਾਂ ਬਲੂ ਜੀ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ। ਇਹ ਪ੍ਰਾਈਸ ਰਹਿਣੀ ਇਹਦੀ ਵੀ ਨੌ ਸੌ ਰੁਪਏ। ਲਓ, ਇਹਦੀ ਤੁਸੀਂ ਕੰਨੀ ਚੈੱਕ ਕਰੋ ਜੀ, ਕੰਨੀ ਤੋਂ ਤੁਸੀਂ ਦੇਖ ਸਕਦੇ ਹੋ ਕਿਹੜੀ ਟੋਨ ਦੇ ਵਿੱਚ ਆਣਾ, ਬਹੁਤ ਸੋਹਣਾ ਕਲਰ ਹੈ। ਲਓ ਜੀ, ਲਓ ਇਹਦੀ ਬੈਕ ਚੈੱਕ ਕਰੋ ਜੀ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਸਿਰਫ ਇਹਦੀ ਨੌ ਸੌ ਰੁਪਏ। ਇਹ ਵਾਲਾ ਚੈੱਕ ਕਰੋ ਜੀ, ਲਓ ਜੀ, ਇਹ ਆਊਗਾ ਜੀ ਮਹਿੰਦੀ ਪੈਰਟ ਜਿਹਾ ਕਲਰ ਹੈ ਤੇ ਵਾਈਨ ਸ਼ੇਡ ਦੇ ਵਿੱਚ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ, ਡਬਲ ਟੋਨ ਦੇ ਵਿੱਚ, ਤੇ ਬਣਿਆ ਹੋਇਆ ਵੀ ਬਹੁਤ ਜ਼ਿਆਦਾ ਪਿਆਰਾ ਬਣਦਾ ਜੀ। ਇਹ ਵੀ ਇੱਕ ਨਿਊ ਸ਼ੇਡ ਹੈ ਜੀ। ਲਓ ਜੀ, ਇਹ ਆਊਗਾ ਜੀ ਗੋਲ ਮਸਟਰਡ ਗੋਲਡਨ ਜਾਂ ਕੰਨੀ ਤੋਂ ਚੈੱਕ ਕਰ ਲਓ ਜੀ ਕਿਹੜੇ ਕਿਹੜੇ ਕਲਰ ਟੋਨ ਹੈ ਇਹ, ਬਰਾਊਨ ਤੇ ਮਸਟਰਡ ਦੀ ਟੋਨ ਹੈ ਜੀ ਇਹ। ਲਓ ਜੀ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ, ਵਾਲਾ ਕਾਪਰ ਜੀ ਸ਼ੇਡ 'ਚ ਲੱਗਦਾ ਇਹ ਬਣਿਆ ਹੋਇਆ, ਦੋ ਟੋਨ ਦੇ ਵਿੱਚ ਮਿਕਸ ਹੋ ਕੇ, ਠੀਕ ਹੈ ਜੀ। ਕਲਰ ਬਹੁਤ ਹੀ ਜ਼ਿਆਦਾ ਪਿਆਰੇ ਰਹਿਣ ਵਾਲੇ ਇਹਦੇ। ਲਓ ਜੀ, ਇੱਕ ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਆਊਗਾ ਜੀ ਮੈਜੈਂਟਾ ਸ਼ੇਡ ਦੇ ਵਿੱਚ, ਬਲੂ ਤੇ ਮੈਜੈਂਟਾ ਦੀ ਡਬਲ ਟੋਨ ਹੈ, ਠੀਕ ਹੈ ਜੀ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਅਸੀਂ ਇਹਨਾਂ ਸੂਟਾਂ ਦੀ ਤਿੰਨ ਤਿੰਨ ਸੂਟ ਸਾਡੇ ਕੋਲੇ ਅਵੇਲੇਬਲ ਹੈ, ਕਾਫੀ ਸਟਾਕ ਆ ਚੁੱਕਿਆ ਜੀ। ਠੀਕ ਹੈ, ਕਾਫੀ ਸਟਾਕ ਅਸੀਂ ਪਹਿਲਾਂ ਵਰਕ ਕਰਕੇ ਵੀ ਲੈ ਕੇ ਆਏ ਸੀ ਸਿਲਕ ਪਸ਼ਮੀਨੇ ਦੇ ਵਿੱਚ, ਪਰ ਅਸੀਂ ਥੋੜਾ ਜਿਹਾ ਪਲੇਨ ਵੀ ਤੁਹਾਨੂੰ ਦਿਖਾ ਰਹੇ ਹਾਂ। ਠੀਕ ਹੈ ਜੀ। ਲਓ ਜੀ, ਆਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬੜਾ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਲਓ ਜੀ, ਇਹ ਆਊਗਾ ਜੀ ਬੈਕ, ਇਹ ਆਊਗਾ ਜੀ ਫਰੰਟ, ਬਹੁਤ ਸੋਹਣਾ ਕਲਰ ਰਹਿਣ ਵਾਲਾ ਜੀ। ਠੀਕ ਹੈ ਜੀ, ਇੰਗਲਿਸ਼ ਕਲਰ ਵੀ ਰਹਿਣਗੇ, ਡਾਰਕ ਡਾਰਕ ਟੋਨ ਦੇ ਵਿੱਚ ਵੀ ਰਹਿਣ ਵਾਲੇ। ਲਓ ਜੀ, ਇਹ ਵੀ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਆਊਗਾ। ਠੀਕ ਹੈ ਜੀ, ਇਸ ਤੋਂ ਅੱਗੇ ਆਊਗਾ ਜੀ ਫਰੋਜ਼ੀ। ਲਓ, ਐਦਾਂ ਦੇ ਤੁਸੀਂ ਸੂਟ ਜਦੋਂ ਰੈਡੀ ਕਰਦੇ ਆ ਨਾ ਤੇ ਫੰਕਸ਼ਨ ਤੇ ਵੀ ਤੁਸੀਂ ਵੇਅਰ ਕਰ ਸਕਦੇ ਹੋ, ਬਹੁਤ ਸੋਹਣੇ ਲੱਗਦੇ ਆ ਜੀ ਬਣੇ ਹੋਏ ਸੂਟ। ਠੀਕ ਹੈ ਜੀ, ਬਹੁਤ ਪਿਆਰੇ ਜਿਹੇ ਸੂਟ ਲੱਗਦੇ ਆ। ਲਓ ਚੈੱਕ ਕਰੋ ਜੀ। ਠੀਕ ਹੈ ਜੀ, ਇਹ ਸਨ ਸਾਡੇ ਸਿਲਕ ਪਸ਼ਮੀਨਾ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ COTRIZE ਦੇ ਸੂਟ। ਠੀਕ ਹੈ ਜੀ, COTRIZE ਦੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਜੈਨੂਅਨ ਪ੍ਰਾਈਸ ਦੇ ਵਿੱਚ। ਲਓ ਜੀ, ਇਹ ਸਿਲਕ ਪਸ਼ਮੀਨਾ ਸੀਗਾ, COTRIZE ਦੇ ਸੂਟ ਵੀ ਤੁਹਾਨੂੰ ਦਿਖਾਉਂਦੇ ਆ, ਬਹੁਤ ਸੋਹਣੇ ਸੂਟ ਰਹਿਣ ਵਾਲੇ ਆ ਜੀ COTRIZE ਦੇ। ਲਓ ਚੈੱਕ ਕਰੋ ਜੀ। ਲਓ, ਪਹਿਲਾ ਸੂਟ ਮੈਂ ਤੁਹਾਨੂੰ ਚੈੱਕ ਕਰਵਾ ਦਾਂ। ਜੇਪੀ ਬ੍ਰਾਂਡ ਦੀ COTRIZE ਰਹਿਣੀ ਹੈ, ਬਾਟਮ ਵੀ COTRIZE ਦੀ ਮਿਲਣੀ ਹੈ ਜੀ ਤੇ ਸ਼ਰਟ ਵੀ COTRIZE ਦੀ ਮਿਲਣੀ ਹੈ। ਬਹੁਤ ਸੋਹਣਾ ਸਟਾਫ ਹੈ ਜੀ, ਬਿਲਕੁਲ ਲਾਈਟ weight ਰਹੂਗਾ। ਠੀਕ ਹੈ ਜੀ, ਐਦਾਂ ਨਹੀਂ ਹੈਗਾ ਵੀ COTRIZE ਹੈ ਹੈਵੀ ਹੋਊਗਾ, ਬਿਲਕੁਲ ਲਾਈਟ weight ਰਹਿਣ ਵਾਲੀ ਹੈ COTRIZE ਆ ਜੀ, ਜੇਪੀ ਬ੍ਰਾਂਡ ਦੀ। ਚੈੱਕ ਕਰੋ, ਬਹੁਤ ਸੋਹਣਾ ਸੂਟ ਰਹਿਣ ਵਾਲਾ। ਪ੍ਰਿੰਟਿੰਗ ਦੇਖੋ, ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਪਿਆਰੀ ਲੈ ਕੇ ਆਏ ਆ। ਪ੍ਰਾਈਸ ਰਹਿਣੀ ਹੈ ਜੀ ਸਿਰਫ ਸਾਢੇ ਨੌ ਸੌ ਦੇ ਵਿੱਚ। ਠੀਕ ਹੈ ਜੀ, ਸਾਢੇ ਨੌ ਸੌ ਦੇ ਵਿੱਚ ਇਹਦੀ ਪ੍ਰਾਈਸ ਰਹਿਣੀ ਹੈ ਜੀ। ਲਓ ਜੀ, ਇਹ ਵਾਲਾ ਚੈੱਕ ਕਰੋ ਇੱਕ ਕਲਰ, ਕਲਰ ਦੇਖੋ ਜੀ, ਬਹੁਤ ਬਹੁਤ ਪਿਆਰੇ ਪਿਆਰੇ ਕਲਰਾਂ ਦੇ ਵਿੱਚ ਰਹਿਣਾ। ਬਾਟਮ ਵੀ ਰਹਿਣੀ ਹੈ COTRIZE ਤੇ ਸ਼ਰਟ ਵੀ COTRIZE ਤੇ ਰਹਿਣਾ। ਸਟੱਫ ਬਿਲਕੁਲ ਲਾਈਟ weight ਹੈ ਜੀ, ਬਹੁਤ ਸੋਹਣਾ ਸਟੱਫ ਹੈ, ਕੋਈ ਐਦਾਂ ਮੋਟਾ ਸਟੱਫ ਨਹੀਂ ਹੈਗਾ ਵੀ ਤੱਕ ਵੇਅਰ ਨਾ ਹੋਵੇ, ਥੋੜਾ ਜਿਹਾ ਲਾਈਟ weight ਰਹਿਣ ਵਾਲਾ। ਜੇਪੀ ਬ੍ਰਾਂਡ ਰਹਿਣਾ ਜੀ। ਕਲਰ ਚੈੱਕ ਕਰੀ ਚਲੋ, ਬਹੁਤ ਪਿਆਰੇ ਕਲਰਾਂ ਵਿੱਚ ਆਣਾ, ਬ੍ਰਾਂਡ ਵੀ ਚੈੱਕ ਕਰ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਹ ਵਾਲਾ ਚੈੱਕ ਕਰੋ ਜੀ ਪ੍ਰਿੰਟ। ਲਓ, ਬਹੁਤ ਸੋਹਣੇ ਸਰਦਾਰੀ ਪ੍ਰਿੰਟ ਰਹਿਣੇ ਆ। ਜਿੰਨੇ ਵੀ ਅਸੀਂ ਪ੍ਰਿੰਟ ਲੈ ਕੇ ਆਏ, ਸਿਰਫ ਸਰਦਾਰੀ ਪ੍ਰਿੰਟਾਂ ਦੇ ਵਿੱਚ ਤੁਹਾਡੇ ਸੂਟ ਲੈ ਕੇ ਆਏ ਆ ਜੀ, ਕੋਈ ਭੜਕੀਲਾਪਨ ਨਹੀਂ ਹੈਗਾ, ਸੋਬਰ ਲੁੱਕ ਦੇ ਰਹਿਣ ਵਾਲੇ ਆ ਸੂਟ ਜੀ। ਲਓ ਜੀ, ਚੈੱਕ ਕਰੋ ਜੀ ਪ੍ਰਿੰਟਿੰਗ, ਕਲਰ ਬਹੁਤ ਸੋਹਣੇ ਕਲਰਾਂ ਦੇ ਵਿੱਚ ਰਹੂਗਾ ਜੀ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ ਅਸੀਂ ਸਾਢੇ ਨੌ ਸੌ। ਠੀਕ ਹੈ ਜੀ, ਸਾਢੇ ਨੌ ਸੌ ਦੇ ਵਿੱਚ ਲੈ ਸਕਦੇ ਹੋ ਤੁਸੀਂ ਇਹ ਵਾਲੇ ਸੂਟ। ਠੀਕ ਹੈ ਜੀ, ਆ ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਤੁਸੀਂ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਆਪਣੇ ਸੂਟਾਂ ਦੀ ਸਟਿਚਿੰਗ ਕਰਵਾ ਸਕਦੇ ਹੋ। ਜਿਹੜੀ ਮੇਰੀ ਭੈਣ ਨੇ ਸਾਡੇ ਕੋਲ ਸਟਿਚਿੰਗ ਕਰਵਾਉਣੀ ਹੈ ਉਹ ਵੀ ਕਰਵਾ ਸਕਦੀ ਹੈ। ਸਟਿਚਿੰਗ ਸਾਡੇ ਕੋਲ ਅਵੇਲੇਬਲ ਹੈ, ਅਸੀਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ ਸਟਿਚਿੰਗ ਦੀ। ਠੀਕ ਹੈ ਜੀ, ਤੁਸੀਂ ਸਟਿਚਿੰਗ ਕਰਵਾ ਕੇ ਵੀ ਸਾਡੇ ਕੋਲ ਲੈ ਸਕਦੇ ਹੋ। ਜੇਕਰ ਤੁਸੀਂ ਇੱਦਾਂ ਹੀ ਸੂਟ ਲੈਣਾ ਤਾਂ ਇੱਦਾਂ ਹੀ ਤੁਸੀਂ ਲੈ ਸਕਦੇ ਹੋ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਵਿੱਚ ਜਿਹੜਾ ਤੁਹਾਨੂੰ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ ਜੀ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਕਰਦੇ ਹਾਂ ਇੱਥੇ ਖਤਮ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼ ਮੇਰੇ ਭੈਣ ਨੂੰ ਰਿਕੁਐਸਟ ਹੈ ਕਿ ਇਦਾਂ ਦੇ ਸੋਹਣੇ ਸੋਹਣੇ ਸੂਟ, ਬ੍ਰਾਂਡਡ ਸੂਟ ਲੈਣ ਦੇ ਲਈ, ਠੀਕ ਹੈ, ਨਿਊ ਡਿਜ਼ਾਈਨ ਦੇ ਵਿੱਚ ਲੈਣ ਦੇ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਠੀਕ ਹੈ ਜੀ, thank you.